ਭਾਰਤੀ ਸੈਨਾ ਵਿੱਚ 456 ਨਵੇਂ ਅਧਿਕਾਰੀਆਂ ਨੂੰ ਸ਼ਾਮਿਲ ਕੀਤਾ ਗਿਆ ਹੈ। ਦੇਹਰਾਦੂਨ ਸਥਿਤ ਇੰਡੀਅਨ ਮਿਲਟਰੀ ਅਕੈਡਮੀ 'ਚ ਅੱਜ ਹੋਈ ਪਾਸਿੰਗ ਆਊਟ ਪਰੇਡ ਵਿੱਚ ਕੁੱਲ 491 ਅਧਿਕਾਰੀਆਂ ਨੇ ਆਪਣੀ ਸਿਖਲਾਈ ਸਫਲਤਾਪੂਰਵਕ ਪੂਰੀ ਕਰਨ ਤੋਂ ਬਾਅਦ ਪਾਸਿੰਗ ਆਊਟ ਪਰੇਡ 'ਚ ਹਿੱਸਾ ਲਿਆ। ਇਹਨਾਂ ਅਧਿਕਾਰੀਆਂ ਵਿੱਚ 35 ਅਧਿਕਾਰੀ ਮਿੱਤਰ ਦੇਸ਼ਾਂ ਦੀਆਂ ਸੈਨਾਵਾਂ ਦੇ ਨੇ। ਇਸ ਇਤਿਹਾਸਿਕ ਪਾਸਿੰਗ ਆਊਟ ਪਰੇਡ ਵਿੱਚ ਨੇਪਾਲ ਦੇ ਸੈਨਾ ਮੁਖੀ ਅਸ਼ੋਕ ਰਾਜ ਸਿਗਡੇਲ ਨੇ ਬਤੌਰ ਸਮੀਖਿਆ ਅਧਿਕਾਰੀ ਪਰੇਡ ਦੀ ਸਲਾਮੀ ਲਈ।
ਪਿੱਛੇ ਲਟਕੋ, ਪਿੱਛੇ ਮਤ।
ਪਰੇਡ ਦਾ ਆਯੋਜਨ ਅਕੈਡਮੀ ਦੇ ਚੈਟਵੁੱਡ ਭਵਨ ਸਾਹਮਣੇ ਕੀਤਾ ਗਿਆ। ਇਹਨਾਂ 491 ਅਧਿਕਾਰੀਆਂ ਵਿੱਚੋਂ 456 ਭਾਰਤੀ ਥਲ ਸੈਨਾ ਦਾ ਅਨਿੱਖੜਵਾਂ ਹਿੱਸਾ ਹੋਣਗੇ, ਜਦਕਿ 35 ਅਧਿਕਾਰੀ ਮਿੱਤਰ ਦੇਸ਼ਾਂ ਦੀਆਂ ਸੈਨਾਵਾਂ ਵਿੱਚ ਆਪਣੀ ਸੇਵਾ ਦੇਣਗੇ। ਇਸ ਸਾਲ ਦੀ ਪਾਸਿੰਗ ਪਰੇਡ ਦੇ ਨਾਲ ਇੰਡੀਅਨ ਮਿਲਟਰੀ ਅਕੈਡਮੀ ਨੇ ਦੇਸ਼ ਵਿਦੇਸ਼ ਦੀਆਂ ਸੈਨਾਵਾਂ ਨੂੰ ਹੁਣ ਤੱਕ 66,119 ਸੈਨਿਕ ਅਧਿਕਾਰੀ ਪ੍ਰਦਾਨ ਕਰਨ ਦਾ ਰਿਕਾਰਡ ਕਾਇਮ ਕੀਤਾ ਹੈ।